ਕਮੇਟੀ ਜਿੰਦਾਬਾਦ। ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਜਿੰਦਾਬਾਦ। ਜਵਾਨ ਜੇਸੀਓ ਏਕਤਾ ਜਿੰਦਾਬਾਦ। ਜਵਾਨ ਜੇਸੀਓ ਏਕਤਾ ਜਿੰਦਾਬਾਦ। ਜਵਾਨ ਜੇਸੀਓ ਏਕਤਾ ਜਿੰਦਾਬਾਦ। ਜਵਾਨ ਜੇਸੀਓ ਏਕਤਾ ਜਿੰਦਾਬਾਦ।
ਸਾਬਕਾ ਸੈਨਿਕ ਸਰਵ ਕਮੇਟੀ ਪੰਜਾਬ ਜਿੰਦਾਬਾਦ। ਸਾਬਕਾ ਸੈਨਿਕ ਸਰਵ ਕਮੇਟੀ ਪੰਜਾਬ ਜਿੰਦਾਬਾਦ। ਸਾਬਕਾ ਸੈਨਿਕ ਸਰਵ ਕਮੇਟੀ ਪੰਜਾਬ ਜਿੰਦਾਬਾਦ। ਜਵਾਨ ਜੇਸੀਓ ਏਕਤਾ ਜਿੰਦਾਬਾਦ। ਜਵਾਨ ਜੇਸੀਓ ਏਕਤਾ ਜਿੰਦਾਬਾਦ। ਜਵਾਨ ਜੇਸੀਓ ਏਕਤਾ ਜਿੰਦਾਬਾਦ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਗੁਰਦੀਪ ਸਿੰਘ ਢਾਂਡਾ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਪ੍ਰਧਾਨ। ਸਾਡੀਆਂ ਸਾਬਕਾ ਸੈਨਿਕਾਂ ਦੀਆਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਦੇਸ਼ ਨੂੰ ਲੋੜ ਪਈ ਤੇ ਸੈਨਿਕਾਂ ਨੇ ਆਪਣੇ ਬਲੀਦਾਨ ਦੇ ਕੇ ਇਹ ਦੇਸ਼ ਦੀ ਆਜ਼ਾਦੀ ਤੇ ਸੰਤਾਲੀ ਚ ਹੋਈ, ਪਰ ਆਜ਼ਾਦੀ ਦਾ ਨਿੱਘ ਭੋਗਣ ਲਈ ਵੀ ਸਾਡੇ ਸਾਬਕਾ ਸੈਨਿਕਾਂ ਨੂੰ ਸ਼ਹੀਦੀਆਂ ਪ੍ਰਾਪਤ ਕਰਨੀਆਂ ਪਈਆਂ। ਆਪਣੇ ਬਹੁਤ ਹੀ ਕੀਮਤੀ ਸਮਾਂ ਜਿਹੜਾ ਸਰਹੱਦਾਂ ਤੇ ਬਤੀਤ ਕਰਨਾ ਪਿਆ। ਜਵਾਨੀ ਜਿਹੜੀ ਆ ਅਸੀਂ ਆਪਣੀ ਜਿਹੜੀ ਸਰਹੱਦਾਂ ਤੇ ਬਤੀਤ ਕਰਕੇ ਆਏ, ਪਰ ਸੋਚਿਆ ਸੀ ਕਿ ਜਾ ਕੇ ਘਰ ਆਪਣੇ ਚੈਨ ਨਾਲ ਬੱਚਿਆਂ ਦੇ ਨਾਲ ਟਾਈਮ ਕੱਢਾਂਗੇ, ਪਰ ਸਰਕਾਰਾਂ ਦੀਆਂ ਧੱਕੇਸ਼ਾਹੀਆਂ ਤੇ ਸਰਕਾਰਾਂ ਦੇ ਰਵੱਈਏ ਨੂੰ ਦੇਖਦੇ ਹੋਏ ਫਿਰ ਸਾਨੂੰ ਇੱਕ ਹੰਬਲਾ ਮਾਰਨਾ ਪਿਆ, ਇੱਕ ਜੰਗ ਲਈ ਐਲਾਨ ਕਰਨਾ ਪਿਆ ਕਿ ਜਦ ਤੱਕ, ਕਹਾਵਤ ਹੈ ਕਿ ਜਦ ਤੱਕ ਬੱਚਾ ਨਹੀਂ ਰੋਂਦਾ ਤੇ ਮਾਂ ਵੀ ਦੁੱਧ ਨਹੀਂ ਪਿਆਲਦੀ, ਤੇ ਇਹਨਾਂ ਸਰਕਾਰਾਂ ਤੇ ਜੂੰ ਨਹੀਂ ਸਰਕਣੀ ਤੇ ਸਾਨੂੰ ਸੰਘਰਸ਼ ਵਿੱਢਣੇ ਪੈਣੇ ਨੇ।
ਅਸੀਂ ਦੋ ਹਜ਼ਾਰ ਤੇਈ ਚ ਜੰਤਰ ਮੰਤਰ ਤੇ ਸਾਬਕਾ ਸੈਨਿਕਾਂ ਨੇ ਇੱਕ ਸਾਲ ਇੱਕ ਮਹੀਨਾ ਸੱਤ ਦਿਨ ਧਰਨਾ ਲਾਈ ਰੱਖਿਆ, ਪਰ ਸੈਂਟਰ ਸਰਕਾਰ ਦੇ ਕੰਨਾਂ ਤੇ ਜੂੰ ਨਾ ਸਰਕੀ। ਫਿਰ ਉਸ ਤੋਂ ਬਾਅਦ ਵੱਖ-ਵੱਖ ਜਥੇਬੰਦੀਆਂ ਨੇ ਆਪਣੇ ਆਪਣੇ ਲੈਵਲ ਤੇ ਸਾਬਕਾ ਸੈਨਿਕਾਂ ਦੀਆਂ ਮੰਗਾਂ ਨੂੰ ਮੁੱਖ ਰੱਖਦੇ ਹੋਏ ਅੱਗੇ ਵਧੇ। ਇਸੇ ਤਹਿਤ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਵੀ ਵੱਖ-ਵੱਖ ਮੁੱਦਿਆਂ ਤੇ ਆਪਣੇ ਮੰਗ ਪੱਤਰ ਐਮਪੀ ਸਾਹਿਬ ਨੂੰ, ਰਾਜਪਾਲ ਸਾਹਿਬ ਨੂੰ ਤੇ ਪ੍ਰਾਈਮ ਮਿਨਿਸਟਰ, ਡਿਫੈਂਸ ਮਿਨਿਸਟਰ ਨੂੰ ਦਿੰਦੀ ਰਹੀ। ਪਰ ਕੁਝ ਮੰਗਾਂ ਸਾਡੀਆਂ ਜ਼ਰੂਰ ਮੰਗੀਆਂ ਗਈਆਂ, ਮੰਨੀਆਂ ਗਈਆਂ, ਪਰ ਕੁਝ ਮੰਗਾਂ ਸਾਡੀਆਂ ਅਧੂਰੀਆਂ ਰਹਿਣ ਦਿੱਤੀਆਂ, ਜਿਹਨੂੰ ਵਨ ਰੈਂਕ ਵਨ ਪੈਨਸ਼ਨ ਤੇ ਸਾਨੂੰ ਲੰਗੜਾ ਘੋਸ਼ਿਤ ਕਰ ਦਿੱਤਾ ਗਿਆ। ਉਹਦੇ ਵਿੱਚ ਜਿਨ੍ਹਾਂ ਦਾ ਬਣਦਾ ਹੱਕ ਉਹਨਾਂ ਨੂੰ ਹੱਕ ਨਹੀਂ ਮਿਲਿਆ। ਉਹ 'ਚ ਸਾਡੇ ਅਫਸਰਸ਼ਾਹੀ ਨੂੰ ਆਪਣੇ ਹੱਕ ਜਿਹੜੇ ਉਹ ਸਾਡੇ ਸਾਰੇ ਖੋਹ ਕੇ ਅਫਸਰਸ਼ਾਹੀ ਲੈ ਗਈ। ਇਹ ਤੇ ਇਹੋ ਹੀ ਡੀਸੀ ਅਸੀਂ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੇ ਅੱਗੇ ਵੀ ਬੇਨਤੀ ਕੀਤੀ ਆਪਣੇ ਮੰਗ ਪੱਤਰਾਂ 'ਚ ਵੀ ਪਹਿਲੇ ਦੇ ਆਧਾਰ ਤੇ ਤੇ ਅਗਨੀਵੀਰ ਦੀ ਭਰਤੀ ਬੰਦ ਕੀਤੀ ਜਾਵੇ, ਪਹਿਲੇ ਦੀ ਤਰ੍ਹਾਂ ਭਰਤੀ ਕੀਤੀ ਜਾਵੇ, ਨਹੀਂ ਤੇ ਜਿਹਦੇ ਨਾਲ ਜਿਹੜਾ ਬੱਚਾ ਚਾਰ ਸਾਲ ਪੈਨਸ਼ਨ ਚਾਰ ਸਾਲ ਬਾਅਦ ਪੈਨਸ਼ਨ ਆ ਜਾਊਗਾ। ਇੱਕ ਸਰਕਾਰ ਨੇ ਕਰਤਾ ਕਿ ਚਾਰ ਸਾਲ ਤੱਕ ਉਹ ਵਿਆਹ ਨਹੀਂ ਕਰਾ ਸਕਦਾ ਜਿੰਨਾ ਚਿਰ ਅਗਨੀਵੀਰ ਦੀ ਡਿਊਟੀ ਕਰਦਾ ਹੈ। ਜੇ ਉਹ ਚਾਰ ਸਾਲ ਬਾਅਦ ਆਣ ਕੇ ਬੇਰੁਜ਼ਗਾਰ ਹੋ ਕੇ ਆਏਗਾ ਤਾਂ ਉਹਦੇ ਨਾਲ ਕੌਣ ਮਾਂ-ਬਾਪ ਜਿਹੜਾ ਆਪਣੀ ਧੀ ਨੂੰ ਤੋਰੇਗਾ ਬੇਰੁਜ਼ਗਾਰ ਨੂੰ? ਪਹਿਲੋਂ ਤੇ ਉਹ ਬੱਚੇ ਦਾ ਫਿਊਚਰ ਖਰਾਬ ਕਰ ਰਹੇ ਹੋ। ਪਹਿਲੋਂ ਇਹ ਅਗਨੀਵੀਰ ਦੀ ਭਰਤੀ ਬੰਦ ਕੀਤੀ ਜਾਵੇ। ਦੂਸਰਾ, ਸਾਡੇ ਪੰਜਾਬ ਦੇ ਵਿੱਚ ਦੋ ਅਗਨੀਵੀਰ ਸ਼ਹੀਦ ਆਏ ਨੇ, ਇੱਕ ਆਕਾਸ਼ਦੀਪ ਆ ਜ਼ਿਲ੍ਹਾ ਜ- ਫਰੀਦਕੋਟ ਤੋਂ, ਇੱਕ ਨਾਲ ਅੰਮ੍ਰਿਤਪਾਲ ਆ ਮਾ- ਜ਼ਿਲ੍ਹੇ ਮਾਨਸੇ ਤੋਂ। ਪਰ ਉਹਨਾਂ ਨੂੰ ਨਾ ਪੰਜਾਬ ਸਰਕਾਰ ਨੇ ਤੇ ਨਾ ਸੈਂਟਰ ਸਰਕਾਰ ਨੇ ਸ਼ਹੀਦ ਦਾ ਦਰਜਾ ਦਰਜਾ ਦਿੱਤਾ। ਸਾਡੀ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਦੀ ਪਹਿਲੀ ਮੰਗ ਹੈ ਕਿ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਦੂਸਰੀ ਮੰਗ ਹੈ ਕਿ ਅਗਨੀਵੀਰ ਭਰਤੀ ਬੰਦ ਕੀਤੀ ਜਾਵੇ।
ਸਾਡੇ ਨਾਲ ਹੋਰ ਵੀ ਆਗੂ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਆ ਕੀ ਕਹਿਣਾ ਆ? ਹਾਂਜੀ ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਤੇ ਕੀ ਕਹਿਣਾ ਚਾਹੋਗੇ?
ਮੈਂ ਸ਼੍ਰੀ ਤਰਸੇਮ ਸਹੋਤਾ, ਮੁੱਖ ਬੁਲਾਰਾ, ਪੰਜਾਬ ਸਰਬ ਸਾਂਝੀ ਕਮੇਟੀ ਸਾਬਕਾ ਸੈਨਿਕ, ਔਰ ਅੱਜ ਅਸੀਂ ਆਪਣੇ ਪ੍ਰਧਾਨ ਜੀ ਗੁਰਦੀਪ ਸਿੰਘ ਟਾਂਡਾ ਦੀ ਅਗਵਾਈ ਦੇ ਵਿੱਚ ਇਸ ਜਗ੍ਹਾ ਤੇ ਇਕੱਤਰ ਹੋਏ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਕਾਫੀ ਲੋਕ, ਸਾਡੇ ਸੈਨਿਕ ਸਾਹਿਬਾਨ ਜਿੰਨੇ ਵੀ ਵੱਖ-ਵੱਖ ਅਹੁਦਿਆਂ ਤੋਂ ਆਏ ਆ, ਇਸ ਜਗ੍ਹਾ ਤੇ ਸਵੇਰ ਤੋਂ ਹੀ ਗੁਰੂ ਨਾਨਕ ਪਾਰਕ ਦੇ ਪਾਰਕ ਦੇ ਇਕੱਠੇ ਹੋਏ ਸੀਗੇ। ਔਰ ਇਹ ਪਾਰਕ ਦੇ ਇਕੱਠੇ ਹੋਣ ਦਾ, ਚਾਹੇ ਡਿਪਟੀ ਕਮਿਸ਼ਨਰ ਕੰਪਲੈਕਸ ਦੇ ਵਿੱਚ ਇਕੱਠੇ ਹੋਣ ਦਾ, ਮੈਮੋਰੰਡਮ ਦੇਣ ਦਾ ਮੁੱਖ ਕਾਰਨ ਇਹੀ ਹੈ ਕਿ ਇਹਨਾਂ ਸਾਰਿਆਂ ਨੂੰ ਇੱਕ ਤੇ ਬਹੁਤ ਵੱਡੀਆਂ ਪ੍ਰੋਬਲਮਾਂ ਆ ਰਹੀਆਂ ਨੇ, ਜੋ ਕਿ ਕੁਝ ਰਿਕਾਰਡ ਦੇ ਸੰਬੰਧਿਤ ਹੁੰਦੀਆਂ ਨੇ, ਕੁਝ one rank one rank pension ਦੇ ਅ, ਅਧੀਨ ਨੇ, ਔਰ ਕੁਝ ਨੇ ਕਿ ਅ, ਜਿਸ ਤਰ੍ਹਾਂ ਕਿ ਸਾਡੇ ਸ਼ਹੀਦਾਂ ਦੇ ਬਾਰੇ ਆ, ਉਹਨਾਂ ਜਿਹੜੇ ਸਾਡੇ ਸ਼ਹੀਦ ਪਿਛਲੇ ਸਮੇਂ 'ਚ ਹੋ ਚੁੱਕੇ ਆ, ਉਹਨਾਂ ਨੂੰ ਮਾਨ ਸਨਮਾਨ ਨਹੀਂ ਮਿਲ ਰਿਹਾ। ਔਰ ਅਗਲੀ ਮੰਗ ਜਿਹੜੀ ਆ, ਉਹ ਅਗਨੀਵੀਰ ਸਾਡੇ ਜਿਹੜੇ ਸੈਨਿਕ ਆ ਉਹਨਾਂ ਦੇ ਸੰਬੰਧ 'ਚ ਆ ਕਿ ਦੋ ਸ਼ਹੀਦ ਜਿਹੜੇ ਅਗਨੀਵੀਰ ਸਾਡੇ ਪੰਜਾਬ ਦੇ ਵਿੱਚ ਹੋ ਰਹੇ ਆ, ਹੋ ਗਏ ਆ। ਪ੍ਰਧਾਨ ਜੀ ਨੇ ਦੱਸਿਆ ਵਾ ਕਿ ਉਹਨਾਂ ਨੂੰ ਜਿਹੜਾ ਬਣਦਾ ਮਾਨ ਸਨਮਾਨ ਆ, ਸ਼ਹੀਦੀ ਦਾ ਜਿਹੜਾ ਬਣਦਾ ਮਾਨ ਸਨਮਾਨ ਆ, ਉਹ ਮਿਲਣਾ ਚਾਹੀਦਾ। ਔਰ ਬਹੁਤ ਸਾਰੀਆਂ ਜਿਹੜੀਆਂ ਸ਼ਹੀਦੀ ਸਮਾਰਕਾਂ ਨੇ, ਉਹ ਪੈਂਡਿੰਗ ਆ, ਔਰ ਉਹ ਪੈਂਡਿੰਗ ਦਾ ਮਤਲਬ ਇਹੀ ਆ ਕਿ ਉਹਨਾਂ ਨੂੰ ਵੀ ਇਹ ਜਿਹੜਾ ਇੱਕ ਵੱਡੇ ਲੈਵਲ ਤੇ ਮਾਨ ਸਨਮਾਨ ਮਿਲਣਾ ਚਾਹੀਦਾ, ਮਿਲ ਨਹੀਂ ਰਿਹਾ। ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਜਿਹੜੇ ਆ, ਉਹ ਇਹੀ ਬੋਲਦੇ ਆ ਕਿ ਇਹਨਾਂ ਦੀ ਜਿਹੜੀ ਕੈਜੂਅਲਟੀ ਰਿਪੋਰਟ ਲੈ ਕੇ ਆਓ, ਬੈਟਲ ਰਿਪੋਰਟ ਲੈ ਕੇ ਆਓ। ਔਰ ਮੈਂ ਸਮਝਦਾ ਕਿ ਜਦੋਂ ਇੱਕ ਸ਼ਹੀਦ ਜਿਹੜਾ ਵਾ ਆਪਣੇ ਇਲਾਕੇ ਦੇ ਵਿੱਚ ਆਉਂਦਾ ਵਾ, ਉਸ ਜਗ੍ਹਾ ਤੇ ਉਸ ਮੌਕੇ ਦੀਆਂ ਸਰਕਾਰਾਂ ਦੇ ਕੈਬਨਿਟ ਮਿਨਿਸਟਰ ਔਰ ਵੱਖ-ਵੱਖ ਆਗੂ ਜਿਹੜੇ ਆ, ਡਿਪਟੀ ਕਮਿਸ਼ਨਰ ਦੇ ਨੁਮਾਇੰਦੇ ਵੀ ਉਸ ਜਗ੍ਹਾ ਤੇ ਪਹੁੰਚਦੇ ਆ। ਔਰ ਫਿਰ ਮੈਂ ਸਮਝਦਾ ਨਹੀਂ ਕਿ ਕੋਈ ਵੱਖ-ਵੱਖ ਫਿਰ ਰਿਪੋਰਟਾਂ ਮੰਗਣ ਦਾ ਕੋਈ ਕਾਰਨ ਆ। ਔਰ ਉਹਨਾਂ ਰਿਪੋਰਟਾਂ ਦੇ ਆਧਾਰ ਤੇ ਹੀ ਉਹਨਾਂ ਨੂੰ ਜਿਹੜਾ ਇੱਕ ਸ਼ਹੀਦੀ ਜਿਹੜਾ ਇਹ ਦਰਜਾ ਮਿਲਣਾ ਚਾਹੀਦਾ ਔਰ ਉਹਦੇ ਪਰਿਵਾਰ ਨੂੰ ਜਿਹੜੀਆਂ ਅ, ਵੱਖ-ਵੱਖ ਫੈਸਿਲਿਟੀਆਂ ਮਿਲਣੀਆਂ ਚਾਹੀਦੀਆਂ ਨੇ। ਔਰ ਸ਼ਹੀਦ ਦੇ ਨਾਂ ਤੇ ਜੋ ਵੀ ਗੇਟ ਹੈ, ਚਾਹੇ ਚੌਂਕ ਹੈ, ਚਾਹੇ ਉਹਨਾਂ ਦੀ ਇੱਕ ਅ, ਸਮਾਰਕ ਬਣਨੀ ਚਾਹੀਦੀ ਆ, ਉਹ ਬਣ ਜਾਣੀ ਚਾਹੀਦੀ ਆ, ਨਾ ਕਿ ਕੁਝ ਹੋਰ ਉਹਨਾਂ ਦੀਆਂ ਰਿਪੋਰਟਾਂ ਮੰਗਣ ਤੋਂ ਇਲਾਵਾ।
ਮੈਂ ਨਿਰਮਲ ਸਿੰਘ ਕਾਹਲੋਂ, ਜ਼ਿਲ੍ਹਾ ਪ੍ਰਧਾਨ ਸਾਬਕਾ ਸੈਨਿਕ ਸਰਵਿਸ ਪੰਜਾਬ। ਮੇਰੀ ਬਾਕੀ ਬੁਲਾਉਣ ਦਾ ਮੇਰੀ ਮੰਗ ਇਹੋ ਹੀ ਆ, ਸਭ ਤੋਂ ਪਹਿਲਾਂ ਜਿਹੜੇ ਅਸੀਂ ਸ਼ਹੀਦ ਦਰਜੇ, ਉਹਨਾਂ ਨੂੰ ਸ਼ਹੀਦਾਂ ਦਾ ਦਰਜਾ ਮਿਲਣਾ ਚਾਹੀਦਾ। ਬਾਕੀ ਜੋ ਪਿਛਲੀ ਸੈਵਨ ਪੇ ਕਮਿਸ਼ਨ ਦੇ ਵਿੱਚ ਤਰੁੱਟੀਆਂ ਰਹਿ ਗਈਆਂ ਸੀ, ਸਾਡੇ ਨਾਲ ਬੜਾ ਵੱਡਾ ਅਫਸਰਾਂ ਨੇ ਧੋਖਾ ਕੀਤਾ ਸੀ, ਉਹ ਸੈਂਟਰ ਸਰਕਾਰ ਤੱਕ ਅਸੀਂ ਮੰਗ ਕਰਦੇ ਆ ਕਿ ਉਹ ਅੱਠਵੇਂ ਪੇ ਕਮਿਸ਼ਨ ਦੇ ਵਿੱਚ ਸਾਨੂੰ ਇਕੁਅਲ ਜਿਹੜਾ ਇਹਨਾਂ ਨੇ ਓਆਰਪੀ ਦੇ ਵਿੱਚ ਰੱਖਿਆ ਸੀ, ਉਹ ਸਾਨੂੰ ਪੂਰਾ ਮਿਲਣਾ ਚਾਹੀਦਾ। ਬਾਕੀ ਜੋ ਸਾਡੀਆਂ ਯਾਦਗਾਰਾਂ ਨੇ, ਜੋ ਸਾਡੇ ਮਤਲਬ ਕਿ ਸ਼ਹੀਦ ਹੋਏ ਆ, ਉਹਨਾਂ ਨੂੰ ਨਹੀਂ ਉਹ ਚੀ- ਮਿਲ ਰਹੀ। ਅਗਨੀਵੀਰਾਂ ਨੂੰ ਜਿੱਦਾਂ ਕਿਹਾ ਵੀ ਉਹਨਾਂ ਨੂੰ ਸ਼ਹੀਦ ਦਾ ਦਰਜਾ ਨਹੀਂ ਮਿਲ ਰਿਹਾ। ਇਹ ਪੁਰ ਜ਼ੋਰ ਅਸੀਂ ਬਿਲਕੁਲ ਜ਼ੋਰ ਸ਼ੋਰ ਨਾਲ ਕਹਿੰਦੇ ਆ ਵੀ ਸਾਡੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦਾ। ਜੋ ਸਾਡਾ ਬਣਦਾ ਮਾਣ ਸਤਿਕਾਰ ਆ ਸਾਬਕਾ ਫੌਜੀਆਂ ਦਾ, ਸਾਨੂੰ ਮਿਲਣਾ ਚਾਹੀਦਾ। ਇਹ ਇਹਨਾਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।